ਆਲੂ ਵਾਲੀ ਸਟਫਿੰਗ ਆਲਾ ਫਟੂਰਾ ਹਾਂਜੀ ਨਾਲ ਛੋਲੇ ਉਹ ਵੀ ਛੋਲੇ ਕਿਹੜੇ ਯੂਜ਼ ਕਰਦੇ ਨੇ ਡੱਬਲ ਡੱਬਲ ਇਹ ਵੀ ਹੋਰ ਤੋਂ ਜਾਂਦੇ ਅਜੀ ਇਹ ਵੀ ਹੋਰ ਤੋਂ ਹੀ ਆ ਹਾਂਜੀ ਕਿਆ ਬਾਤ ਹੈ ਤਾਂ ਫਿਰ ਜਿਹੜੀ ਗੱਲ ਵਾਸੀ ਇਹਨਾਂ ਵਾਲੀ ਚੌਲ ਵਾਲੀ ਹਾਂਜੀ ਇਹ ਮਸਾਲਾ ਹੀ ਛੜੇ ਮਸਾਲੇ ਹੀ ਇਹਨਾਂ ਨੂੰ ਕਰੇ ਪੀਸ ਕੇ ਬਣਾਇਆ ਜਾਂਦਾ ਹੈ ਛੜੇ ਮਸਾਲੇ ਆ ਹਾਂਜੀ ਪਰ ਇਹਦੇ ਵਿੱਚ ਇਹ ਗਾਈ ਮਾਈਨਰ ਜਿਹਾ ਆਇਲ ਹੁੰਦਾ ਹੀ ਇਹਦੇ ਵਿੱਚ ਅੱਛਾ ਵਾਲਾ ਆਇਲ ਨਹੀਂ ਹੁੰਦਾ ਇੱਕ ਤਵੇ ਤੇ ਆਪਾਂ ਗਰਮ ਕਰਕੇ ਤੁਹਾਨੂੰ ਦੇ ਵਾਗੇ ਜਿਹੜੇ ਚਨੇ ਹੈਗੇ ਇਹ 0% ਆਇਲ ਵਾਲੇ ਹੈਗੇ ਜੀ ਬਿਨਾ ਤੜਕੇ ਵਾਲੇ ਬਿਨਾ ਲਸਣ ਪਿਆਜ਼ ਵਾਲੇ ਅਨਸੱਤਿਕਾ ਤੁਸੀਂ ਦੇਖਣ ਸਿਟੀ ਹੈਡਲਾਈਨਸ ਤੇ ਮੈਂ ਅੰਬਰ ਵੀਰ ਹੁਣ ਜੇਕਰ ਤੁਸੀਂ ਖਾਣਾ ਚਾਹੁੰਦੇ ਹੋ ਅਬੋਰ ਦੇ ਸਪੈਸ਼ਲ ਛੋਲੇ ਢੋਰੇ ਤਾਂ ਹੁਣ ਤੁਹਾਨੂੰ ਅਬੋਰ ਜਾਣ ਦੀ ਲੋੜ ਨਹੀਂ ਹੈਗੀ ਤੁਹਾਡੇ ਆਸ-ਪਾਸ ਲੁਧਿਆਣੇ ਦੇ ਵਿੱਚ ਹੀ ਲੈ ਕੇ ਆਏ ਆ ਅਬੋਰ ਵਾਲੇ ਸਪੈਸ਼ਲ ਛੋਲੇ ਢੋਰੇ ਤੇ ਆਓ ਆਪਾਂ ਸਖਸ਼ਨਾ ਗੱਲਬਾਤ ਕਰਨ ਲਈ ਪੁੱਛਦੇ ਆ ਉਹਨਾਂ ਨੂੰ ਇਹ ਆਈਡੀਆ ਕਿੱਥੋਂ ਆਇਆ ਵੀ ਅਬੋਰ ਨਾਲ ਛੋਲੇ ਢੋਰੇ ਲੁਧਿਆਣੇ ਚ ਲੈ ਆ ਜਾਣ ਆ ਜੋ ਚਾਹੋੜੇ ਆਓ ਪਵਨ ਗੱਲਬਾਤ ਕਰਾਂ ਹੁਣ ਤੋਂ ਪਹਿਲਾਂ ਸਸੇ ਗੱਲ ਸਰ ਤੇ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਨੂੰ ਟਾਈਮ ਦਿੱਤਾ ਆਪਣਾ ਕੀਮਤੀ ਹਾਂਜੀ ਤੇ ਸਰ ਬਲ ਹੁਣ ਤੋਂ ਵਾਲਾ ਆਪਾਂ ਫੂਡ ਦੀ ਗੱਲ ਹੀ ਕਰਦੇ ਆਂ ਵੀ ਛੋਲੇ ਭਟੂਰੇ ਤੁਸੀਂ ਲੈ ਕੇ ਆਏ ਹੋ ਉਹ ਵੀ ਇਹ ਅਬੋਰ ਤੋਂ ਹਾਂਜੀ ਅਬੋਰ ਤੋਂ ਹੀ ਕੀ ਖਾਸ ਹੈ ਛੋਲੇ ਭਟੂਰੇ ਦੇ ਵਿੱਚ ਤੁਹਾਨੂੰ ਦੱਸੋ ਭਾਈ ਇਹ ਆਲੂ ਦੀ ਸਟਫਿੰਗ ਵਾਲੇ ਭਟੂਰੇ ਹੈਗੇ ਹਮ ਆਲੂ ਵਾਲੇ ਭਟੂਰੇ ਹੈਗੇ ਜੀ ਤੇ ਇਹ ਸਪੈਸ਼ਲ ਅਬੋਰ ਦੇ ਵਿੱਚ ਹੀ ਮਿਲਣਗੇ ਤੁਹਾਨੂੰ ਕੋਈ ਹੋਰ ਨੇੜੇ ਤੇੜੇ ਕਿੱਧਰ ਵੀ ਤੁਹਾਨੂੰ ਆਲੂ ਵਾਲੇ ਭਟੂਰੇ ਨਹੀਂ ਮਿਲਣਗੇ ਪਰ ਇਹਦੇ ਵਿੱਚ ਇਹ ਹੈਗਾ ਇਹ ਮਾਈਨਰ ਜਿਹਾ ਆਇਲ ਹੁੰਦਾ ਹੀ ਜਾਂਦੇ ਵਿੱਚ ਅੱਛਾ ਹੈ ਬਾਲਾ ਆਇਲ ਨਹੀਂ ਹੁੰਦਾ ਇੱਕ ਤਵੇ ਤੇ ਆਪਾਂ ਗਰਮ ਕਰਕੇ ਤੁਹਾਨੂੰ ਦੇਵਾਂਗੇ ਜਿਹੜੇ ਚਨੇ ਹੈਗੇ ਇਹ 0% ਆਇਲ ਵਾਲੇ ਹੈਗੇ ਬਿਨਾ ਤੜਕੇ ਵਾਲੇ ਬਿਨਾ ਲਸਣ ਪਿਆਜ਼ ਵਾਲੇ ਤੇ 50 ਰੁਪਏ ਦੀ ਸਿਰਫ ਪਲੇਟ ਹੈਗੀ ਜੀ ਜਿਹੜੇ ਛੋਲੇ ਟੋੜਿਆ ਇਹ ਅਬੋਰੋਂ ਦਿੱਲੀ ਆ ਰਹੇ ਆਂ ਹਾਂਜੀ ਹਾਂਜੀ ਆਂਦੀ ਬੜੀ ਜਿਹੜੇ ਵੀ ਆਲੇ ਸਵੇਰੇ ਜੁਝਾਰ ਵਾਲਿਆਂ ਦੀ ਬਸ ਆਂਦੀ ਅਬੋਰ ਤੋਂ ਉੱਥੋਂ ਦੇ ਵੀ ਆਂਦੇ ਆ ਕਿਆਵਾ ਦਾ ਯਾਨੀ ਕਿ ਐਨੀ ਲਗਾ ਨਾ ਮੰਨਦੇ ਵਿੱਚ ਕੀ ਲੁਧਿਆਣੇ ਵਾਲਿਆਂ ਨੂੰ ਆਲੂ ਵਾਲੇ ਛੋਲੇ ਠੋਲੇ ਕਿ ਨਵੀਂ ਚੀਜ਼ ਖਾਣੀ ਆ ਹਾਂਜੀ ਹਾਂਜੀ ਤੇ ਤੁਸੀਂ ਡੇਲੀ ਅਪਰੋਨ ਕਰ ਰਹੇ ਹੋ ਹਨ ਹਾਂਜੀ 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 ਭਾਈ ਤੇ ਇਹ ਦੱਸੋ ਵੀ ਤੁਹਾਨੂੰ ਇਹ ਆਈਡੀਆ ਕਿੱਥੋਂ ਆਇਆ ਵੀ ਮੈਂ ਚੀਜ਼ ਲੁਧਿਆਣੇ ਚ ਲੈ ਕੇ ਜਾਵਾਂ ਭਾਈ ਇੱਥੇ ਜਾਣਕਾਰ ਰਹਿੰਦੇ ਸੀ ਰਿਲੇਟਿਵ ਰਹਿੰਦੇ ਸੀਗੇ ਉਹ ਵੀ ਅਬੋਰ ਤੋਂ ਸੀਗੇ ਉਹ ਬੋਲ ਰਹੇ ਸੀਗੇ ਕਿ ਅਸੀਂ ਅਬੋਰ ਪਤਾ ਨਹੀਂ ਸਾਲ ਬਾਅਦ 2 ਸਾਲਾਂ ਬਾਅਦ ਜੰਨੇ ਗਿਆ ਬਟ ਸਾਨੂੰ ਖਾਣ ਨੂੰ ਬਹੁਤ ਜ਼ਿਆਦਾ ਦਿਲ ਕਰਦਾ ਇਸ ਕਰਕੇ ਉਹ ਕਹਿੰਦੇ ਕਿ ਯਾਰ ਤੁਸੀਂ ਇੱਥੇ ਹੀ ਖੋ ਲੋ ਅੱਛਾ ਜੀ ਕਿ ਜਿਹੜੇ ਹੋਰ ਵੀ ਅਬੋਰ ਵਾਲੇ ਹੈਗੇ ਆ ਜਾਂ ਹੋਰ ਵੀ ਲੁਧਿਆਣੇ ਵਾਲੇ ਹੈਗੇ ਆ ਉਹਨਾ ਨੂੰ ਨਵੀਂ ਚੀਜ਼ ਮਿਲੂਗੀ ਖਾਣ ਨੂੰ ਵਧੀਆ ਲੱਗੂਗਾ ਤੇ ਆਪਣੇ ਕੋਲ ਆ ਕਹਿ ਲੋ ਛੋਲੇ ਤੋਂ ਇਲਾਵਾ ਹੋਰ ਕੀ ਕੋਈ ਹੁੰਦਾ ਛੋਲੇ ਤੋਂ ਇਲਾਵਾ ਛੋਲੇ ਗੁਲਚੇ ਹੁੰਦੇ ਭਾਜੀ ਆਪਣੇ ਤੋਂ ਛੋਲੇ ਚਾਵਲ ਹੁੰਦੇ ਛੋਲੇ ਪਾਪੜੀ ਹੁੰਦੀ ਹੈ ਕੀ ਬਾਤ ਹੈ ਜੀ ਇਹ ਸਾਰਾ ਕੁਝ ਜੀ ਜੀ ਲੱਸੀ ਵੀ ਨਾਲ ਹੁੰਦੀ ਹੈ ਲੱਸੀ ਵੀ ਨਾਲ ਲੱਸੀ ਗੇੜੀ ਬੁੰਦੀ ਵਾਲੀ ਹੁੰਦੀ ਹੈ ਜੀ ਹਾਂਜੀ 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 ਤੇ ਇਹ ਦੱਸੋ ਵੀ ਜਿਹੜੇ ਛੋਲੇ ਆ ਇਹਨਾਂ ਦੇ ਪਿੱਛੇ ਬਹੁਤ ਘੈਂਟ ਜਿਹਾ ਰਾਜ ਸਿਗਾ ਦੀ ਗੱਲ ਦੱਸ ਰਹੇ ਜੀ ਇਹਨਾਂ ਦੀ ਕੀ ਗੱਲ ਬਾਤ ਹੈਗੀ ਕਿ ਬਿਨਾ ਤੜਕੇ ਵਾਲੇ ਲਸਣ ਪਿਆਏ ਤੋਂ ਬਿਨਾ ਇਹ ਕੀ ਇਹ ਬਿਨਾ ਓਇਲ ਤੋਂ ਬਿਨਾ ਲਸਣ ਪਿਆਏ ਤੋਂ ਬਣਦੇ ਗਏ ਇਹ ਮਸਾਲੇ ਦੇ ਨਾਲ ਹੀ ਬਣਦੇ ਇੱਕ ਅਬੋਰ ਦੀ ਸਪੈਸ਼ਲਿਟੀ ਹੈਗੀ ਕਿ ਮੰਨ ਲਓ ਚਨੇ ਦੇ ਉੱਪਰ ਆਪਾਂ ਤੁਹਾਨੂੰ ਚਾਵਲ ਪਾ ਕੇ ਦਿੰਨੇ ਆ ਚਾਵਲ ਪਾ ਕੇ ਹਾਂਜੀ ਇਹ ਚਾਵਲ ਜਿਹੜੇ ਹੁੰਦੇ ਹਨ ਕਿ ਲੂਣ ਵਾਲੇ ਹੁੰਦੇ ਆ ਹਾਂਜੀ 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 ਨਮਕੀਨ ਚਾਵਲ ਹੁੰਦੇ ਮਸਾਲਾ ਨਹੀਂ ਕੋਈ ਹਾਂਜੀ ਹਾਂਜੀ ਜ਼ਰੂਰ ਭਾਈ ਇਦਾਂ ਦੇ ਹੁੰਦੇ ਆ ਅੱਛਾ ਹਾਂਜੀ ਯਾਨੀ ਕਿ ਇਹ ਅਬੋਰ ਦਾ ਪ੍ਰੋਪਰ ਟ੍ਰੈਡੀਸ਼ਨਲ ਹਿਸਾਬ ਨਾਲ ਆ ਰਿਹਾ ਇੱਥੇ ਕੰਮ ਹਾਂਜੀ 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 ਜੇਰਾ ਕੀ ਕੋਈ ਵੀ ਬੋਰ ਵਾਲੇ ਛੋਲੇ ਟੋਆ ਮੈਂ ਟੈਸਟ ਕਰਨਾ ਚਾਹੁੰਦਾ ਹਾਂਜੀ ਆਲੂ ਵਾਲੇ ਢੂਰਿਆਂ ਦਾ ਉਹਨਾਂ ਨੂੰ ਲੁਧਿਆਣੇ ਦੇ ਵਿੱਚ ਹੀ ਬੋਰ ਲੱਗੂ ਗਈ ਹੂੰ ਬਿਲਕੁਲ ਸੇਮ ਟੈਸਟ ਮਿਲੂਗੀ ਉਹਨਾਂ ਨੂੰ ਕੀ ਬਾਤ ਹੈ ਜੀ ਤੇ ਆਪਣੀ ਦੱਸੋ ਵੀ ਟਾਈਮਿੰਗ ਕੀ ਇੱਥੇ ਖੜੇ ਹੁੰਦੇ ਟਾਈਮਿੰਗ 10:30 ਵਜੇ ਤੋਂ ਲੈ ਕੇ 4:30 ਵਜੇ ਤੱਕ ਦੀ ਇਸ ਤੋਂ ਪਹਿਲਾਂ ਹੀ ਕਰਦੇ ਹੁੰਦੇ ਸੀ ਆਪਾਂ ਇਸ ਤੋਂ ਪਹਿਲਾਂ ਫੂਡ ਲਾਈਨ ਦੇ ਵਿੱਚ ਹੀ ਹੈਗਾ ਸੀ ਫੂਡ ਲਾਈਨ ਦੇ ਵਿੱਚ ਹੀ ਸੀਗਾ ਹਾਂ ਤੇ ਤੁਸੀਂ ਯਾਨੀ ਕਿ ਇੱਥੇ ਇਕੱਲੇ ਹੀ ਹੁੰਨੇ ਫਿਰ ਤੁਹਾਡੇ ਨਾਲ ਕੋਈ ਹੈਲਪ ਵੀ ਕਰਦਾ ਹਾਂਜੀ ਇਕੱਲੇ ਹੀ ਹੁੰਨੇ ਆ ਜੀ ਕੀ ਬਾਤ ਹੈ ਜੀ ਤੇ ਭਾਈ ਹੁਣ ਸਾਨੂੰ ਇੱਕ ਵਾਰੀ ਨਾ ਪਲੇਟ ਬਣਾ ਕੇ ਦਿਖਾਓ ਇਹਦੀ ਜ਼ਰੂਰ ਵੀ ਜਿਹੜੇ ਆਲੂ ਵਾਲੇ ਛੋਲੇ ਵਟੋਰੇ ਆ ਹਾਂਜੀ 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 ਇਹੋ ਜਿਹੇ ਹੁੰਦੇ ਨੇ ਜ਼ਰੂਰ ਜੀ ਕੀ ਆਈਟਮਾਂ ਨੇ ਵਿੱਚ ਜ਼ਰੂਰ ਇਹ ਜਾਂਦੀ ਦੀ ਪਲੇਟ ਤੇ ਲੱਗਿਆ ਜਾ ਰਹੀ ਆ ਹਾਂਜੀ ਕੀ ਬਾਤ ਆ ਇਹ ਜਿਹੜਾ ਅਸੀਂ ਦੱਸ ਰਹੇ ਸੀਗੇ ਵੀ ਜਿਹੜੇ ਪਠੂਰੇ ਆ ਉਹ ਲੈਸ ਹੋਇਆ ਲੈ ਹਨਾ ਉਹਦੇ ਵਿੱਚ ਹਾਂਜੀ ਹਾਂਜੀ ਤੇ ਜਿਹੜੀ ਦੂਜੀ ਗੱਲ ਇਹ ਆ ਵੀ ਹੁਣ ਫਰਾਈਡ ਨਹੀਂ ਗਏ ਜਿਹੜਾ ਫਰਾਈਡ ਦਾ ਹਾਫ ਡਨ ਕਰਕੇ ਲੈ ਕੇ ਆਣੇ ਹੁੰਦੇ ਆ ਹਾਂਜੀ ਹਾਂਜੀ ਤੇ ਹੁਣ ਇਹਨੂੰ ਤਵੇ ਉੱਤੇ ਸੇਕ ਕੇ ਬੜੀ ਤਰ੍ਹਾਂ ਗਰਮ ਕਰ ਦਿੱਤਾ ਜਾਊਗਾ। ਹਾਂਜੀ। ਕੀ ਹੋਵਾਂਗਾ ਜੀ? ਜੀ ਭਟੂਰਾ ਚੈੱਕ ਕਰੋ ਵੀ ਕਿਆ ਜਵਰਤਰੀਕੇ ਦਾ ਭਟੂਰਾ ਹੈ। ਆਲੂ ਵਾਲੀ ਸਟਫਿੰਗ ਵਾਲਾ ਭਟੂਰਾ ਹੈ। ਹਾਂਜੀ। ਨਾਲ ਛੋਲੇ। ਓਏ ਜੀ। ਓਏ ਛੋਲੇ ਕਿਹੜੇ ਯੂਜ਼ ਕਰਦੇ ਆਣ? 2 ਡਾਲਰ ਕੇ 2 ਡਾਲਰ। ਇਹ ਵੀ ਔਰ ਤੋਂ ਹੀ ਆਂਦੇ ਆ। ਅੱਜ ਇਹ ਵੀ ਔਰ ਤੋਂ ਹੀ ਆਂ। ਹਾਂਜੀ। ਕੀ ਬਾਤ ਹੈ ਜੀ। ਰੰਗ ਤਾਂ ਬਹੁਤ ਸੋਹਣੀ ਐ ਇਹਨਾਂ ਦੀਆਂ। ਯਾਨੀ ਗੱਲ ਬਾਤ ਆ ਪ੍ਰੋਪਰ ਇਹਦੇ ਵਿੱਚ। ਤੁਹਾਨੂੰ ਫੀਲ ਨਹੀਂ ਹੋਊਗਾ ਜੀ ਕਿ ਇਹ ਤੜਕੇ ਵਾਲੇ ਆ ਬਿਨਾ ਤੜਕੇ ਵਾਲੇ ਆ। ਅੱਛਾ। ਅਸੀਂ ਗੈਸ ਹੀ ਨਹੀਂ ਕਰ ਸਕਦੇ ਕਿ ਆਵਾਜ਼ ਇਹ ਤੇ ਪਿਆਜ਼ ਆ ਗਏ ਤੇ ਯਾਨੀ ਇਹ ਖਾਣ ਵਾਸਤੇ ਸਪੈਸ਼ਲ ਅਲੱਗ ਹੋਰ ਹੈ ਹਾਂਜੀ ਇਹਦੇ ਵਿੱਚ ਪਾਉਣ ਵਾਲੇ ਹੋਰ ਨੇ ਹਾਂਜੀ ਅੱਛਾ ਹੁਣ ਜਿਹੜੀ ਉਹ ਖਾਸ ਜਿਹੜੀ ਗੱਲਬਾਤ ਇਹਨਾਂ ਵਾਲੀ ਚੌਲ ਵਾਲੀ ਹਾਂਜੀ ਕਿਆ ਇਹ ਚੌਲ ਭਾਜੀ ਵਸੇ ਅਵਾਰ ਦਾ ਵੀ ਆਈਡੀਆਣਾ ਹਾਂਜੀ ਹਾਂਜੀ ਤੇ ਤੁਹਾਨੂੰ ਯਾਨੀ ਕਿ ਇਹ ਜਿਹੜੇ ਚੌਲ ਹੈ ਹਾਂਜੀ ਭਾਜੀ ਤੁਹਾਨੂੰ ਕਿਉਂ ਲੱਗਿਆ ਵੀ ਕਿ ਮੈਂ ਇੱਥੇ ਵੀ ਲੈ ਕੇ ਆਵਾਂ ਇੱਥੇ ਤੁਹਾਨੂੰ ਲੱਗਦਾ ਵੀ ਲੋਕ ਖਾਣਦ ਕਰਨਗੇ ਜੀ ਇਹ ਕਰਨਗੇ ਭਾਜੀ ਕਿਉਂ ਨਾ ਕਰਨਗੇ ਨਾਲ ਚਾਰ ਹੈ ਨਾਲ ਚਾਰ ਹੈ ਉਹ ਇੱਕ ਹੀ ਆ ਰਹਾ ਵਾ ਇਹ ਮਸਾਲਾ ਜੀ ਖੜੇ ਮਸਾਲੇ ਹੀ ਇਹਨਾਂ ਨੂੰ ਕਰੇ ਪੀਸ ਕੇ ਬਣਾਇਆ ਜਾਂਦਾ ਜੀ ਖੜੇ ਮਸਾਲੇ ਆ ਹਾਂ ਜੀ ਆਵਾਜ਼ ਆਈ ਐਨੀ ਜਹਰਦਸਤ ਗੱਲ ਬਾਤ ਹੈ ਤੇ ਆਪਣੀ ਲੋਕੇਸ਼ਨ ਦੱਸੋ ਚੱਲਦੀ ਵੀਡੀਓ ਚ ਵੀ ਲੋਕੇਸ਼ਨ ਕਿੱਥੇ ਆਪਾਂ ਖੜੇ ਕਿੱਥੇ ਹੁੰਨੇ ਆ ਜੀ ਹਾਂ ਜੀ ਮੋਡਲ ਟਾਊਨ ਟਿਊਸ਼ਨ ਮਾਰਕੀਟ ਕੋਟਰ ਬੈਂਕ ਦੇ ਅਪੋਜ਼ਿਟ ਪਾਸੇ ਜੀ ਭਾਈ ਮੈਂ ਦੇਖ ਰਿਹਾ ਵੀ ਤਵਾ ਗਰਮ ਹੈ ਹਾਂ ਜੀ ਪਰ ਤੁਸੀਂ ਫੇਰ ਵੀ ਗਲਵਜ਼ ਨਹੀਂ ਇਦਾਂ ਹੀ ਹੈ ਸਾਫ ਸਫਾਈ ਹੈ ਹਾਈਜੈਨਿਕ ਪ੍ਰੋਪਰ ਹੈ ਨਾ ਹਾਂਜੀ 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 ਭਾਈ ਜੀ ਆਪਾਂ ਵੀ ਖਾਵਾਂਗੇ ਤੇ ਆਪਾਂ ਸਾਫ ਸੁਥਰਾ ਹੀ ਦੇਖਾਂਗੇ ਕੀ ਬਾਤ ਹੈ ਜੀ ਨਾਲ ਹਰੀ ਮਿਰਚ ਨਾਲ ਹਰੀ ਮਿਰਚ ਇਹ ਡਾਨਾ ਆਪਣੀ ਪਲੇਟ ਹਾਂਜੀ ਤਾਂ ਲਓ ਜੀ ਆਪਣੀ ਜਿਹੜੀ ਪਲੇਟ ਆ ਆਲੂ ਵਾਲੇ ਛੋਲੇ ਬਟੂਰੇਆਂ ਵਾਲੀ ਉਹ ਬਣ ਕੇ ਤਿਆਰ ਹੈ ਆਓ ਆਪਾਂ ਟ੍ਰੇਸ ਟੇਸਟ ਕਰਦੇ ਆ ਨਾਲੇ ਦੇਖਦੇ ਆ ਵੀ ਕਿੱਦਾਂ ਦੇ ਨੇ ਉਹ ਗੋਰ ਵਾਲੇ ਛੋਲੇ ਬਟੂਰੇ ਆਜੋ ਹੁਣ ਆਪਾਂ ਟੈਸਟ ਕਰਦੇ ਆਂ ਅਵੋਰ ਵਾਲੇ ਛੋਲੇ ਢੂਰੇ ਇੱਕ ਵਾਰੀ ਪਟੂਰਾ ਚਾਹ ਕਰੋ ਯਾਰ ਓਏ ਹੋਏ ਇਹ ਆਹ ਗੱਲ ਬੰਦ ਕਿੰਨਾ ਫੌਸਟ ਹੈ ਜਦੇ ਐ ਨਾਲ ਹੀ ਸਿੱਧਾ ਹੋ ਜਾਂਦਾ ਵੀ ਦੇਖ ਲਓ ਕੋਈ ਨਹੀਂ ਤੇ ਆਓ ਆਪਾਂ ਟੈਸਟ ਕਰਦੇ ਆਂ ਬਹੁਤ ਵਧੀਆ ਲਾਈਟ ਹਲਕੇ ਹਲਕੇ ਜਿਹਾ ਢੂਰੇ ਆ ਇਹਨਾਂ ਨਾਲ ਆਲੂ ਦੀ ਸਟਫਿੰਗ ਹੈ ਤੇ ਇਹ ਸਪੈਸ਼ਲ ਛੋਲਿਆਂ ਦੇ ਨਾਲ ਅਵੋਰ ਵਾਲੇ ਛੋਲੇ ਢੂਰੇ ਰਿਲੈਕਸ ਹੈ ਬਰ ਵਾਈਟ ਇਹ ਐਨੇ ਸਵਾਦ ਨੇ ਵੀ ਪਤਾ ਨਹੀਂ ਲੱਗ ਰਿਹਾ ਕਿ ਆਪਾਂ ਭਟੂਰਾ ਖਾ ਰਹੇ ਆ ਕਿ ਨਹੀਂ ਖਾ ਰਹੇ ਕਿ ਵਿਦਆਊਟ ਆਇਲ ਨੇ ਆਪਾਂ ਦੇਖਦੇ ਆ ਵੀ ਬਹੁਤ ਆਇਲ ਹੁੰਦਾ ਛੋਲੇ ਵੀ ਕਿਹਾ ਜ਼ਬਰਦਸਤ ਨਾਲ ਹੀ ਵਿੱਚ ਚਾਵਲ ਪਾਏ ਹੋਏ ਹੋਗੇ ਨਾ ਤਾਂ ਅਲੱਗ ਹੀ ਗੱਲਬਾਤ ਬਣ ਰਹੀ ਹੈ ਤੇ ਮੈਂ ਤੁਹਾਨੂੰ ਵੀ ਕਹੂੰਗਾ ਜੇ ਤੁਸੀਂ ਖਾਣਾ ਚਾਹੁੰਦੇ ਹੋ ਅਬੋਰ ਦੇ ਸਪੈਸ਼ਲ ਛੋਲੇ ਭਟੂਰੇ ਤਾਂ ਤੁਸੀਂ ਭਾਈ ਹੋਣਾ ਕੋ ਜਰੂਰ ਆਓ ਲੋਕੇਸ਼ਨ ਤੁਹਾਨੂੰ ਵੀਡੀਓ ਵਿੱਚ ਦੱਸਦੀ ਹੋਈ ਹੈ ਤੇ ਸਭ ਤੋਂ ਜ਼ਰੂਰੀ ਕੰਮ ਚੈਨਲ ਨੂੰ ਫੋਲੋ ਜਰੂਰ ਕਰ ਲਓ ਦੋ ਸਿਟੀ ਹੈਡਲਾਈਨਸ ਥੈਂਕ ਯੂ